ਜ਼ਿੰਦਾਬਾਦ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ 15 ਅਗਸਤ ਦੇ ਮੌਕੇ ਤੇ ਸਭ ਨੂੰ ਤਹਿ ਦਿਲੋਂ ਵਧਾਈ ਹੋਵੇ। ਮੈਂ ਮੈਨੇਜਮੈਂਟ ਦਾ ਔਰ ਪੇਰੈਂਟਸ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੀ ਹਾਂ, ਪੇਰੈਂਟਸ ਨੇ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਇਹ ਟਾਈਮ ਸਾਂਝਾ ਕੀਤਾ ਹੈ। ਔਰ ਮੈਂ ਇੱਕ ਵਾਰੀ ਇਹੀ ਕਹਾਂਗੀ ਕਿ ਜੇ ਸਾਡੀ ਵੀਡੀਓ ਤੁਸੀਂ ਵੇਖ ਰਹੇ ਹੋ ਤੇ ਸਾਨੂੰ ਆਪਣਾ ਪਿਆਰ ਇਸ ਸਕੂਲ ਵਿੱਚ ਵਿਜ਼ਿਟ ਕਰਕੇ ਜ਼ਰੂਰ ਦਿਖਾਓ। ਧੰਨਵਾਦ, ਜੈ ਹਿੰਦ।
ਸਭ ਤੋਂ ਪਹਿਲਾਂ ਭਾਰਤ ਮਾਤਾ ਕੀ ਜੈ। ਅੱਜ ਆਪਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਬੜੀ ਮਾਣ ਦੀ ਗੱਲ ਹੈ ਕਿ ਆਪਣੇ ਦੇਸ਼ ਵਿਦੇਸ਼ 'ਚ ਬੈਠੇ ਜਿੰਨੇ ਵੀ ਭਾਰਤੀ ਨੇ, ਉਹਨਾਂ ਨੂੰ ਸਭ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਅਸੀਂ ਰਾਇਲ ਕਨਵੈਂਟ ਸਕੂਲ ਦੇ ਵਿੱਚ ਇਸ ਆਜ਼ਾਦੀ ਦੇ ਦਿਹਾੜੇ ਤੇ ਇੱਕ ਪ੍ਰੋਗਰਾਮ ਰੱਖਿਆ ਹੈ, ਖੁਸ਼ੀਆਂ ਨੂੰ ਮਨਾਉਣ ਦਾ ਯਤਨ ਕੀਤਾ ਹੈ। ਸਾਡੇ ਸਟੂਡੈਂਟ ਤੇ ਸਮੂਹ ਪੇਰੈਂਟਸ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਪਾਰਟਿਸਪੇਟ ਕੀਤਾ, ਬੱਚਿਆਂ ਦਾ ਹੌਸਲਾ ਅਫਜ਼ਾਈ ਲਈ ਉੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਪ੍ਰਯਾਸ ਕੀਤਾ ਕਿ ਬੱਚਿਆਂ ਨੂੰ ਇਸ ਸੁਤੰਤਰਤਾ ਦਿਵਸ ਤੇ ਆਪਣੇ ਜੋ ਸ਼ਹੀਦੀ ਲੋਕਾਂ ਨੇ ਦੇ ਕੇ ਇਸ ਸੁਤੰਤਰਤਾ ਦਿਵਸ ਨੂੰ, ਆਜ਼ਾਦੀ ਨੂੰ, ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ ਹੈ, ਤੇ ਉਸ ਵਾਸਤੇ ਅਸੀਂ ਜਾਣੂ ਕਰਵਾਉਣ ਨੂੰ ਬੱਚਿਆਂ ਦਾ ਪ੍ਰਯਾਸ ਕਰਦੇ ਹਾਂ। ਸਕੂਲ ਦੇ ਵਿੱਚ ਬੱਚਿਆਂ ਨੂੰ ਉੱਚ ਸਿੱਖਿਆ ਦੇ ਨਾਲ ਹਰੇਕ ਚੀਜ਼ ਸਮਝਾਈ ਜਾਂਦੀ ਹੈ ਕਿ ਇਹ ਦੇਸ਼ ਕਿਵੇਂ ਗੁਲਾਮ ਸੀ, ਅੱਜ ਕਿਵੇਂ ਆਜ਼ਾਦ ਹੋਇਆ, ਤੇ ਉਸ ਮਾਧਿਅਮ ਰਾਹੀਂ ਬੱਚਿਆਂ ਨੂੰ ਇਹ ਦੱਸਿਆ ਜਾਂਦਾ ਕਿ ਆਪਾਂ ਅੱਗੇ ਵੀ ਇਸ ਸੁਤੰਤਰਤਾ ਦਿਵਸ ਦੇ ਮਨਾ ਕੇ, ਗਿਆਨ ਹਾਸਲ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਆਪਣਾ ਨਾਂ ਰੋਸ਼ਨ ਕਰੀਏ ਤੇ ਆਪਾਂ ਐਸੀ ਸਥਿਤੀ ਤੇ ਪਹੁੰਚੀਏ ਕਿ ਦੇਸ਼ ਪੂਰੇ ਵਰਲਡ ਦੇ ਵਿੱਚ ਆਪਣੀ ਨੰਬਰ 1 ਪੋਜੀਸ਼ਨ ਦੇ ਵਿੱਚ ਆਵੇ। ਆਜ਼ਾਦੀ ਦਾ ਇਹੀ ਮਤਲਬ ਹੁੰਦਾ ਹੈ ਕਿ ਆਪਾਂ ਸਭ ਰਲ ਮਿਲ ਕੇ ਰਹੀਏ ਤੇ ਸਭ ਐਦਾਂ ਹੀ ਆਪਣਾ ਭਾਈਚਾਰਾ ਬਣਾ ਕੇ ਰੱਖੀਏ। ਜੈ ਹਿੰਦ।